ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋਵੈ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੇ ਨਾ ਕਿਛ ਹੋਵੈ ਕਾਜ ਚਿਤ ਆਵੈ ਉਸ ਪਾਰ ਬ੍ਰਹਮ ਤਾਂ ਨਹਿ ਚਲ ਹੋਵੈ ਰਾਜ ਸਿਰੀ ਰਾਗ ਮਹੱਲਾ 5 ਜੇ ਕੋ ਹੋਵੈ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੈ ਨਾ ਕਿਛ ਹੋਵੈ ਕਾਜ ਚਿਤ ਆਵੈ ਉਸ ਪਾਰ ਬ੍ਰਹਮ ਤਾਂ ਨਹਿ ਚਲੋ ਹੋ ਵੈ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋ ਵੈ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੈ ਨਾ ਕਿਛ ਹੋਵੈ ਕਾਜ ਚਿਤ ਆਵੈ ਉਸ ਪਾਰ ਬ੍ਰਹਮ ਤਾਂ ਨਹਿ ਚਲੋ ਹੋ ਵੈ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋ ਵੈ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੈ ਨਾ ਕਿਛ ਹੋਵੈ ਕਾਜ ਚਿਤ ਆਵੈ ਉਸ ਪਾਰ ਬ੍ਰਹਮ ਨਾ ਨਹਿ ਚਲੋ ਹੋ ਵੈ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋ ਵੈ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੈ ਨਾ ਕਿਛ ਹੋਵੈ ਕਾਜ ਚਿੱਤ ਆਵੇ ਔਸ ਪਾਰ ਬ੍ਰਹਮ ਤਾ ਨਿਹ ਚਲ ਹੋਵੇ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋਵੇ ਦੁੱਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੇ ਨਾ ਕਿਛ ਹੋਵੇ ਕਾਜ ਚਿੱਤ ਆਵੇ ਔਸ ਪਾਰ ਬ੍ਰਹਮ ਨਾ ਨਹਿ ਚਲੋ ਹੋ ਵੈ ਰਾਜ ਸਿਰੀ ਰਾਗ ਮਹੱਲਾ 5 ਜੇ ਕੋ ਹੋ ਵੈ ਦੁੱਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੈ ਨਾ ਕਿਛ ਹੋਵੈ ਕਾਜ ਚਿਤ ਆਵੈ ਉਸ ਪਾਰ ਬ੍ਰਹਮ ਨਾ ਨਹਿ ਚਲੋ ਹੋ ਵੈ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋ ਵੈ ਦੁੱਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੈ ਨਾ ਕਿਛ ਹੋਵੈ ਕਾਜ ਚਿਤ ਆਵੈ ਉਸ ਪਾਰ ਬ੍ਰਹਮ ਨਾ ਨਹਿ ਚਲੋ ਹੋ ਵੈ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋ ਵੈ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੈ ਨਾ ਕਿਛ ਹੋਵੈ ਕਾਜ ਚਿਤ ਆਵੈ ਉਸ ਪਾਰ ਬ੍ਰਹਮ ਨਾਹ ਚਲੋ ਹੋ ਵੈ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋ ਵੈ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੈ ਨਾ ਕਿਛ ਹੋਵੈ ਕਾਜ ਚਿਤ ਆਵੈ ਉਸ ਪਾਰ ਬ੍ਰਹਮ ਤਾ ਨਹਿ ਚਲ ਹੋਵੈ ਰਾਜ ਸਿਰੀ ਰਾਗ ਮਹੱਲਾ 5 ਜੇ ਕੋ ਹੋਵੈ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੇ ਨਾ ਕਿਛ ਹੋਵੈ ਕਾਜ ਚਿਤ ਆਵੈ ਉਸ ਪਾਰ ਬ੍ਰਹਮ ਤਾ ਨਹਿ ਚਲੋ ਹੋਵੈ ਰਾਜ ਸਿਰੀ ਰਾਗ ਮਹੱਲਾ 5 ਜੇ ਕੋ ਹੋਵੈ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੇ ਨਾ ਕਿਛ ਹੋਵੈ ਕਾਜ ਚਿਤ ਆਵੈ ਉਸ ਪਾਰ ਬ੍ਰਹਮ ਤਾ ਨਹਿ ਚਲੋ ਹੋਵੈ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋਵੈ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੇ ਨਾ ਕਿਛ ਹੋਵੈ ਕਾਜ ਚਿਤ ਆਵੈ ਉਸ ਪਾਰ ਬ੍ਰਹਮ ਤਾ ਨਹਿ ਚਲੋ ਹੋਵੈ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋਵੈ ਦੁੱਬਲਾ ਨੰਗ ਭੁੱਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੇ ਨਾ ਕਿਛ ਹੋਵੈ ਕਾਜ ਚਿੱਤ ਆਵੇ ਔਸ ਪਾਰ ਬ੍ਰਹਮ ਤਾ ਨਹਿ ਚਲ ਹੋਵੈ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋਵੈ ਦੁੱਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੈ ਨਾ ਕਿਛ ਹੋਵੈ ਕਾਜ ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੇ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋਵੇ ਦੁੱਬਲਾ ਨੰਗ ਭੁੱਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੇ ਨਾ ਕਿਛ ਹੋਵੇ ਕਾਜ ਚਿਤੇ ਆਵੇ ਔਸ ਪਾਰ ਬ੍ਰਹਮ ਤਾ ਨਹਿ ਚਲ ਹੋ ਵੈ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋ ਵੈ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੈ ਨਾ ਕਿਛ ਹੋਵੈ ਕਾਜ ਚਿਤ ਆਵੇ ਔਸ ਪਾਰ ਬ੍ਰਹਮ ਤਾ ਨਹਿ ਚਲ ਹੋਵੇ ਰਾਜ ਸਿਰੀ ਰਾਗ ਮਹੱਲਾ ਪੰਜਵਾ ਜੇ ਕੋ ਹੋਵੇ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੇ ਨਾ ਕੋ ਦੇਵੇ ਧੀਰ ਸੁਆਰਥ ਸੁਆਉ ਨਾ ਕੋ ਕਰੇ ਨਾ ਕਿਛ ਹੋਵੇ ਕਾਜ ਚਿਤ ਆਵੇ ਔਸ ਪਾਰ ਬ੍ਰਹਮ ਤਾ ਨਹਿ ਚਲ ਹੋਵੈ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋਵੈ ਦੁੱਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸੁਆਰਥ ਸੁਆਉ ਨਾ ਕੋ ਕਰੇ ਨਾ ਕਿਛ ਹੋਵੈ ਕਾਜ ਚਿਤੇ ਆਵੇ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੇ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋਵੇ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਦੇਵੇ ਧੀਰ ਸੁਆਰਥ ਸਵਾਉ ਨਾ ਕੋ ਕਰੇ ਨਾ ਕਿਛ ਹੋਵੇ ਕਾਜ ਚਿਤੇ ਆਵੇ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੇ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋਵੇ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਦੇਵੇ ਧੀਰ ਸੁਆਰਥ ਸਵਾਉ ਨਾ ਕੋ ਕਰੇ ਨਾ ਕਿਛ ਹੋਵੇ ਕਾਜ ਚਿਤੇ ਆਵੇ ਓਸ ਪਾਰ ਬ੍ਰਹਮ ਤਾ ਨਿਹ ਚਲ ਹੋਵੇ ਰਾਜ ਸਿਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋਵੇ ਦੁਬਲਾ ਨੰਗ ਭੁਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਦੇਵੇ ਧੀਰ ਸੁਆਰਥ ਸੁਆਉ ਨਾ ਕੋ ਕਰੇ ਨਾ ਕਿਛ ਹੋਵੇ ਕਾਜ ਜਿਤੇ ਆਵੇ ਓਸ ਪਾਰ ਬ੍ਰਹਮ ਤਾ ਨਿਹ ਚਲ ਹੋਵੇ ਰਾਜ